Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਖਾਲਸਾ ਜੀ, ਬਾਬਾ ਦੀਪ ਸਿੰਘ ਜੀ ਦੇ ਨਾਮ ਦੇ ਅੱਗੇ ਜਦੋਂ ਧੰਨ ਲੱਗ ਜਾਵੇ ਨਾ, ਤਾਂ ਖਾਲਸਾ ਜੀ, ਧੰਨ ਧੰਨ ਕਹਿਣ ਨਾਲ ਹੀ ਨਾ ਆਪਣੇ ਮੂੰਹ ਤੋਂ ਉਚਾਰਿਤ ਬਾਬਾ ਦੀਪ ਸਿੰਘ ਜੀ ਦਾ ਨਾਮ ਨਾ ਦੁੱਗਣੀ ਸ਼ਕਤੀ ਵਾਲਾ ਹੋ ਜਾਂਦਾ ਹੈ। ਫਿਰ ਜਿਵੇਂ ਕਹਿੰਦੇ ਹਾਂ ਨਾ, ਅਸੀਂ ਬਿਮਾਰ ਹਾਂ, ਸਾਡੇ ਕੋਲ ਉੱਠਿਆ ਨਹੀਂ ਜਾਂਦਾ, ਸਾਡੇ ਕੋਲ ਬੈਠਿਆ ਨਹੀਂ ਜਾਂਦਾ, ਤੁਸੀਂ ਬਾਬਾ ਦੀਪ ਸਿੰਘ ਦਾ ਨਾਮ ਦਿਹਾੜੀ 'ਚ ਕਈ ਵਾਰ ਲਵੋ, 100 ਵਾਰ ਲਵੋ, 200 ਵਾਰ ਲਵੋ। ਇਹ 'ਚ ਕਿਹੜਾ ਕੋਈ ਗਿਣਤੀ ਮਿੰਤੀ ਕਰਨੀ ਹੈ ਜੀ, ਅਸੀਂ ਤਾਂ ਇੰਨੀ ਵਾਰ ਨਾਮ ਲੈ ਲਿਆ ਹੈ ਬਸ। ਹੁਣ ਉਹ ਵੀ ਕਈ ਲੋਕ ਨੇ ਜੋ ਦਿਨ ਚਾਰ ਪਹਿਰ, ਅੱਠ ਪਹਿਰ ਗੁਰੂ ਦੀ ਹੀ ਰਜ਼ਾ ਵਿੱਚ ਰਹਿੰਦੇ ਨੇ, ਗੁਰੂ ਦਾ ਹੀ ਨਾਮ ਸਿਮਰਦੇ ਰਹਿੰਦੇ ਨੇ। ਜਿੱਦਾਂ ਹਰਿਮੰਦਰ ਸਾਹਿਬ ਵਿੱਚ ਗੁਰਬਾਣੀ ਅੱਠੇ ਪਹਿਰ ਚੱਲਦੀ ਰਹਿੰਦੀ ਹੈ, ਸਿਰਫ 2 ਤੋਂ 2.5 ਘੰਟੇ ਹੀ ਉੱਥੇ ਗੁਰਬਾਣੀ ਸਿਮਰਨ ਸਿਰਫ ਸਫਾਈ ਕਰਨ ਲੱਗਿਆਂ ਹੀ ਬੰਦ ਹੁੰਦਾ ਹੈ, ਨਹੀਂ ਤਾਂ ਉੱਥੇ ਸੰਗਤਾਂ ਦਾ ਹਮੇਸ਼ਾ ਇਕੱਠ ਹੀ ਦੇਖਣ ਨੂੰ ਮਿਲਦਾ ਹੈ। 12:30 ਤੋਂ 2:30 ਵਜੇ ਦੇ ਵਿੱਚ ਵਿੱਚ ਬਹੁਤ ਮਤਲਬ ਸ਼ਰਧਾਲੂ ਹੁੰਦੇ ਨੇ ਜਿਹੜੇ ਜਾਗ ਕੇ ਗੁਰੂ ਦੀ ਉੱਥੇ ਜੋ ਲੱਖਾਂ ਦੁਨੀਆ ਆ ਜਾਂਦੀਆਂ ਨੇ, ਉਹਨਾਂ ਦੇ ਚਰਨਾਂ ਦੀ ਧੂੜ, ਜਿਹੜੇ ਉਹਨਾਂ ਦੇ ਪੈਰਾਂ ਦੀ ਧੂੜ ਹੁੰਦੀ ਹੈ ਨਾ, ਅਤੇ ਉਹ ਗੁਰੂ ਉੱਥੇ ਸਫਾਈ ਕਰਦੇ ਨੇ ਲੋਕ। ਬਹੁਤ ਹੀ ਕਈ ਸ਼ਰਧਾਲੂ ਇਹੋ ਜਿਹੇ ਨੇ ਜੋ ਕਿ ਆਪਣੇ ਹਰ ਇੱਕ ਕੰਮ ਨੂੰ ਛੱਡ ਕੇ ਉਸ ਵੱਲ ਧਿਆਨ ਦਿੰਦੇ ਨੇ ਵੀ ਅਸੀਂ ਜਿੰਨੀ ਹੋ ਸਕੇ। ਕਈ ਉੱਥੇ ਸਾਡੇ ਵਰਗੇ ਵੀ ਨੇ ਜੋ ਸਿਰਫ ਕਿ ਉੱਥੇ ਮੱਥਾ ਟੇਕਣ ਹੀ ਜਾਂਦੇ ਹਨ, ਜਿਵੇਂ ਕਿ ਕੋਈ ਰਸਮ ਨਿਭਾਉਣੀ ਹੋਵੇ। ਰਸਮ ਦਾ ਮਤਲਬ ਕਿ ਗਏ, ਮੱਥਾ ਟੇਕਿਆ। ਦੇਖੋ, ਐਡੀ ਦੂਰ ਗਏ ਵੀ ਜੇ ਸਾਨੂੰ ਗੁਰੂ ਦੇ ਦਰਸ਼ਨ ਹੀ ਨਾ ਹੋਏ, ਗੁਰੂ ਨਾਲ ਸਾਡਾ ਮਿਲਾਪ ਹੀ ਨਾ ਹੋਇਆ ਸਾਡੀ ਆਤਮਾ ਦਾ, ਤਾਂ ਕੀ ਫਾਇਦਾ ਹੈ ਨਾ ਸੰਗਤ ਜੀ। ਫਿਰ ਤਾਂ ਇੱਦਾਂ ਹੀ ਹੋ ਗਿਆ ਕਿ ਉੱਥੇ ਘੁੰਮਣ ਗਏ ਸੀ, ਇੱਦਾਂ ਨਹੀਂ ਕਿ ਗੁਰੂ ਦੇ ਦੀਦਾਰੇ ਕਰਨ ਗਏ ਸੀ, ਗੁਰੂ ਦੇ ਦਰਸ਼ਨ ਕਰਨ ਗਏ ਸੀ। ਠੀਕ। ਅਤੇ ਅੱਜ ਕੱਲ੍ਹ ਦੁਨੀਆ ਕਿਹੋ ਜਿਹੀ ਹੈ? ਦੋ ਦੋ ਜਿਹੀ ਦੁਨੀਆ ਹੈ। ਕਈ ਤਾਂ ਸਾਰਾ ਦਿਨ ਬਾਣੀ ਨੂੰ ਪੜ੍ਹਨਾ ਸੁਣਨਾ ਚਾਹੁੰਦੇ ਨੇ। ਦੇਖਿਆ ਹੋਏਗਾ ਤੁਸੀਂ ਵੀ ਜਿੱਦਾਂ ਸੰਗਤਾਂ ਜਾਂਦੀਆਂ ਨੇ ਸੇਵਾ ਕਰਨ, ਹਾਂਜੀ, ਸੇਵਾ 'ਤੇ ਚੱਲੀ ਟਰਾਲੀ, ਮੱਥਾ ਟੇਕਣ ਚੱਲੇ ਹਾਂ ਜੀ। ਬੜੀਆਂ ਸੰਗਤਾਂ ਹੁੰਮ ਹੁਮਾ ਕੇ ਗੁਰਦੁਆਰੇ ਸਾਹਿਬ 'ਚ ਜਾਂਦੀਆਂ ਨੇ, ਬਹੁਤ ਹੀ ਜ਼ਿਆਦਾ। ਕਈ ਜਿਨ੍ਹਾਂ ਨੇ ਕਦੇ ਗੁਰਦੁਆਰੇ ਵੇਖੇ ਵੀ ਨਹੀਂ, ਕਦੀ ਜੇ ਵੇਖੇ ਵੀ ਤਾਂ ਇਸ ਤਰ੍ਹਾਂ ਵੇਖੇ ਕਿ ਨਾ ਵੇਖਿਆ ਵਰਗੇ ਹੋਏ, ਜਾਂ ਦਰਸ਼ਨ ਕਰਨਗੇ ਜਾਂ ਉੱਥੇ ਮੱਥਾ ਟੇਕਣਗੇ ਜਾਂ ਰਹਿਣਗੇ।
ਖਾਲਸਾ ਜੀ, ਸਾਨੂੰ ਦੁਨਿਆਵੀ ਕੰਮਾਂ ਨੂੰ ਛੱਡਣਾ ਚਾਹੀਦਾ ਹੈ, ਸੰਕੋਚਣਾ ਚਾਹੀਦਾ ਹੈ ਤੇ ਸਾਨੂੰ ਬਾਣੀ ਨਾਲ ਜੁੜਨਾ ਚਾਹੀਦਾ ਹੈ, ਕਿਉਂਕਿ ਕਹਿੰਦੇ ਨਾ ਕਿ ਸਾਨੂੰ ਪਰਮਾਤਮਾ ਨੇ ਬਣਾਇਆ ਹੈ। ਪਰਮਾਤਮਾ ਨੇ ਸਾਨੂੰ ਇਸ ਲਈ ਬਣਾਇਆ ਹੈ ਇਨਸਾਨ ਕਿ ਅਸੀਂ ਆਪਣਾ ਜੀਵਨ ਸਫਲ ਕਰ ਸਕੀਏ। ਨਹੀਂ ਤਾਂ ਪਰਮਾਤਮਾ ਨੂੰ ਕੀ ਲੋੜ ਸੀ ਸਾਨੂੰ ਇਨਸਾਨ ਬਣਾਉਣ ਦੀ? ਪਰਮਾਤਮਾ ਸਾਨੂੰ ਜਾਨਵਰ ਵੀ ਬਣਾ ਸਕਦਾ ਸੀ। ਅਸੀਂ ਹੁਣ ਦੇਖੋ, ਕਈ ਦੇਖਿਆ ਕਿ ਬਹੁਤ ਹੀ ਤਗੜੇ ਤਗੜੀਆਂ ਪੋਸਟਾਂ 'ਤੇ ਬੈਠੇ ਹੁੰਦੇ ਨੇ ਲੋਕ, ਵੀ ਬਹੁਤ ਵਧੀਆ ਜੋਬ ਲੱਗੀ ਹੁੰਦੀ ਹੈ, ਸਰਕਾਰੀ ਜੋਬ ਲੱਗੀ ਹੁੰਦੀ ਹੈ, ਵਧੀਆ ਕੰਮਕਾਜ ਚੱਲ ਰਿਹਾ ਹੁੰਦਾ ਹੈ, ਕੋਈ ਟੈਨਸ਼ਨ ਵੀ ਨਹੀਂ ਹੁੰਦੀ, ਅਤੇ ਕੋਈ ਬਸ ਸੜਕਾਂ 'ਤੇ ਮੰਗਦੇ ਭਿਖਾਰੀ। ਅਤੇ ਫਰਕ ਇਹੀ ਹੈ ਨਾ ਕਿ ਉਹਨੇ ਗੁਰੂ ਦੀ ਪਤਾ ਨਹੀਂ ਕਿੰਨੀ ਕੁ ਇਬਾਦਤ ਕੀਤੀ ਹੈ। ਜ਼ਰੂਰੀ ਨਹੀਂ ਕਿ ਬੰਦਾ ਕਿਸੇ ਦੇ ਸਾਹਮਣੇ ਦਿਖਾਵਾ ਕਰਕੇ ਪਾਠ ਕਰੇ, ਬੰਦਾ ਕਿਸੇ ਦੇ ਸਾਹਮਣੇ ਦਿਖਾਵਾ ਕਰੇ, ਨਹੀਂ, ਇਹ ਤੁਸੀਂ ਆਪਣੇ ਲਈ ਕਰਨਾ ਹੈ ਤਾਂ ਕਿ ਗੁਰੂ ਦੀ ਬਖਸ਼ੀਸ਼ ਪ੍ਰਾਪਤ ਹੋ ਸਕੇ। ਖਾਲਸਾ ਜੀ, ਅੱਜ ਦੀ ਜੋ ਕਥਾ ਹੈ ਨਾ, ਉਹ ਇੱਕ ਭੈਣ ਜੀ ਦੀ ਹੈ। ਉਹ ਭੈਣ ਨੇ ਬਹੁਤ ਹੀ ਦੁਖੀ ਮਨ ਨਾਲ ਇਹ ਕਥਾ ਸੁਣਾਈ ਹੈ, ਕਿਉਂਕਿ ਉਹ ਚਾਹੁੰਦੇ ਸੀ ਕਿ ਜਿਵੇਂ ਬਾਬਾ ਜੀ ਨੇ ਮੇਰੇ ਦੁੱਖ ਕੱਟੇ ਹਨ ਨਾ, ਉੱਦਾਂ ਹੀ ਪਰਮਾਤਮਾ ਸਭ ਦੇ ਦੁੱਖ ਕੱਟਣ। ਵੇਖੋ, ਕੋਈ ਹੀ ਹੁੰਦਾ ਹੈ ਜੋ ਆਪਣੇ ਅੰਦਰ ਦੀ ਆਪਣਾ ਜੋ ਵੀ ਉਹਨਾਂ ਦੇ ਨਾਲ ਬੀਤਿਆ ਹੁੰਦਾ ਨਾ, ਕੋਈ ਹੀ ਬਿਆਨ ਕਰਦਾ ਹੈ, ਬਾਕੀ ਤਾਂ ਲੁਕਾਣ ਛੁਪਾਉਣ 'ਚ ਹੀ ਰਹਿੰਦੇ ਨੇ। ਉਹ ਭੈਣ ਨੇ ਸੁਣਾਉਣਾ ਕੀਤੀ ਹੈ ਕਿ ਖਾਲਸਾ ਜੀ, ਅਸੀਂ ਪਰਿਵਾਰ ਵਿੱਚ ਤਿੰਨ ਭੈਣ ਭਰਾ ਸੀ। ਸਾਡੀ ਫੈਮਿਲੀ ਬਹੁਤ ਹੀ ਛੋਟੀ ਜਿਹੀ ਫੈਮਿਲੀ ਸੀ, ਤਿੰਨ ਭੈਣ ਭਰਾ ਅਤੇ ਮੰਮੀ ਪਾਪਾ। ਕਹਿੰਦੇ ਅਸੀਂ ਆਪਣਾ ਬਹੁਤ ਹੀ ਵਧੀਆ ਤਰੀਕੇ ਨਾਲ ਸ਼ਹਿਰ ਵਿੱਚ ਰਹਿੰਦੇ ਸੀ। ਅਤੇ ਕਹਿੰਦੇ ਕਿ ਨਾ ਅਸੀਂ ਮਤਲਬ ਸ਼ਹਿਰ 'ਚ ਰਹਿੰਦੇ ਸੀਗੇ, ਬਹੁਤ ਵਧੀਆ, ਚਲੋ ਪਿਤਾ ਜੀ ਕੰਮ ਕੁੰਮ ਕਰਦੇ ਸੀ, ਵਧੀਆ ਗੁਜ਼ਾਰਾ ਚੱਲੀ ਜਾਂਦਾ ਸੀ। ਕਹਿੰਦੇ ਫਿਰ ਨਾ ਇੱਕ ਦਿਨ ਨਾ ਕਹਿੰਦੇ ਕਿ ਉੱਥੇ ਮਤਲਬ ਚਲੋ ਸਾਡਾ ਗੁਜ਼ਾਰਾ ਵਧੀਆ ਚੱਲਦਾ ਸੀ, ਰਹਿਣ ਸਹਿਣ ਵਧੀਆ ਸੀ ਸਾਡਾ, ਅਤੇ ਪੈਸੇ ਧੇਲੇ ਦੀ ਵੀ ਕੋਈ ਕਮੀ ਨਹੀਂ ਸੀ ਪਰਮਾਤਮਾ ਵੱਲੋਂ। ਉਹ ਭੈਣ ਕਹਿੰਦੇ ਕਿ ਨਾ ਮੇਰੇ ਦੋ ਭਰਾ ਅਤੇ ਇੱਕ ਭੈਣ, ਕਹਿੰਦੇ ਕਿ ਵੀ ਅਸੀਂ ਨਾ ਛੋਟਾ ਜਿਹੜਾ ਸਾਡਾ ਭਰਾ ਸੀ ਵੀ ਉਹ ਨਾ ਉੱਥੇ ਨਾ ਖੇਡ ਰਿਹਾ ਸੀ। ਅਚਾਨਕ ਹੀ ਉਹਨੂੰ ਨਾ ਕੁਛ ਪ੍ਰੋਬਲਮ ਜਿਹੀ ਹੋਈ, ਉਹ ਬਹੁਤ ਬਿਮਾਰ ਹੋ ਗਿਆ ਅਤੇ ਚੱਕਰ ਖਾ ਕੇ ਡਿੱਗ ਗਿਆ ਖੇਡਦੇ ਖੇਡਦੇ। ਕਹਿੰਦੇ ਅਸੀਂ ਨਾ ਬਾਹਰੋਂ ਦੇਖਦੇ ਪਏ ਸੀ ਕਿ ਉਹ ਡਿੱਗਿਆ ਹੈ ਚੱਕਰ ਖਾ ਕੇ। ਮੰਮੀ ਨੇ ਕਹਿੰਦੇ ਹਾਲ ਦੁਹਾਈ ਪਾ ਲਈ, ਇੰਨਾ ਉੱਚੀ ਉੱਚੀ ਰੋਣਾ ਸ਼ੁਰੂ ਕਰਤਾ ਵੀ ਹਾਏ ਕੀ ਹੋ ਗਿਆ, ਕੀ ਹੋ ਗਿਆ। ਕਹਿੰਦੇ ਮੈਨੂੰ ਇੰਨੀ ਕੁ ਸਮਝ ਹੈ ਕਿ ਮੈਂ ਮਤਲਬ ਉਸ ਨੂੰ ਚੁੱਕਾਂ। ਕਹਿੰਦੇ ਮੈਂ ਬਾਬਾ ਦੀਪ ਸਿੰਘ ਜੀ ਦਾ ਨਾਮ ਲਿਆ, ਮੈਂ ਆਪਣੇ ਵੀਰ ਨੂੰ ਗੋਦੀ ਚੁੱਕਿਆ ਅਤੇ ਅਸੀਂ ਅੰਦਰ ਲੈ ਆਏ, ਕਿਉਂਕਿ ਮੇਰਾ ਵੀਰ ਹਜੇ 8 ਕੁ ਸਾਲਾਂ ਦਾ ਸੀ। ਅਤੇ ਕਹਿੰਦੇ ਕਿ ਨਾ ਸਿਹਤ ਵੀ ਕਮਜ਼ੋਰ ਜਿਹੀ ਸੀ ਅਤੇ ਕਹਿੰਦੇ ਕਿ ਅਸੀਂ ਡਾਕਟਰ ਕੋਲ ਲੈ ਗਏ। ਡਾਕਟਰ ਨੇ ਦੱਸਿਆ ਕਿ ਉਹਨੂੰ ਦੌਰਿਆਂ ਦੀ ਸ਼ਿਕਾਇਤ ਹੈ। ਕਹਿੰਦੇ ਸਾਡੇ ਮਨ 'ਚ ਬਹੁਤ ਦੁੱਖ ਜਿਹਾ ਲੱਗਾ ਵੀ ਚਲੋ ਬਿਮਾਰੀ ਨਿਕਲ ਆਈ ਹੈ, ਚਲੋ ਕੋਈ ਗੱਲ ਨਹੀਂ, ਪਰ ਡਾਕਟਰਾਂ ਨੇ ਇਹ ਦੱਸਿਆ ਕਿ 5 ਸਾਲ ਤੱਕ ਇਹਦੀ ਦਵਾਈ ਕਰਾਉਣੀ ਪਏਗੀ। ਚਲੋ ਕਹਿੰਦੇ ਅਸੀਂ ਨਾ ਡਾਕਟਰ ਦਾ ਕਹਿਣਾ ਮੰਨ ਕੇ ਵੀਰ ਨੂੰ ਦਵਾਈ ਦਵਾਉਣੀ ਸ਼ੁਰੂ ਕੀਤੀ। ਉਹਦੇ ਸਿਰ ਦੀ MRI ਕਰਵਾਈ, ਸਾਰੇ ਮਤਲਬ ਟੈਸਟ ਕਰਾਏ। ਦੇਖੋ, ਆਪਣੇ ਧੀ ਪੁੱਤਰ ਲਈ ਮਾਂ ਬਾਪ ਕਿੰਨਾ ਤੜਫਦਾ ਹੈ। ਉਹ ਚਾਹੁੰਦਾ ਹੈ ਕਿ ਦੁਨੀਆ ਦੀ ਹਰੇਕ ਚੀਜ਼ ਮੇਰੇ ਕੋਲ ਲੈ ਲਓ, ਪਰ ਮੇਰੇ ਧੀ ਪੁੱਤ ਨੂੰ ਕਦੇ ਕੁਛ ਨਾ ਹੋਵੇ। ਦੇਖੋ, ਕਹਿੰਦੇ ਕਿ ਨਾ ਚਲੋ ਕਹਿੰਦੇ ਬਾਬਾ ਜੀ ਦਾ ਓਟ ਆਸਰਾ ਲਿਆ, ਕਹਿੰਦੇ ਕਿ ਦਵਾਈ ਖਾਧੀ। ਕਹਿੰਦੇ ਕਿ ਦਵਾਈ ਖਾਣ ਤੋਂ ਬਾਅਦ ਚਲੋ ਹੁਣ ਕਹਿੰਦੇ ਠੀਕ ਸੀ ਸਾਰਾ, ਵੀ ਹੁਣ ਵੀਰ ਠੀਕ ਰਹਿਣ ਲੱਗ ਗਏ ਸੀ। ਸਾਲ ਕੁ ਹੋਇਆ, ਕਹਿੰਦੇ ਫੇਰ ਮਤਲਬ ਨਾ ਕਹਿੰਦੇ ਫੇਰ ਉਹਨੂੰ ਇੱਦਾਂ ਹੀ ਦੌਰਾ ਪੈ ਗਿਆ। ਉਦੋਂ ਵੀਰ ਥੋੜ੍ਹਾ ਜਵਾਨ ਹੋ ਚੁੱਕਿਆ ਸੀ। ਕਹਿੰਦੇ ਹੁਣ 15-16 ਸਾਲ ਦਾ ਸੀ। ਡਾਕਟਰ ਨੇ ਕਿਹਾ ਸੀ ਇਹਨੂੰ ਜ਼ਿਆਦਾ ਪੜ੍ਹਾਈ ਵਾਲੇ ਪਾਸੇ ਨਹੀਂ ਕਹਿਣਾ। ਕਹਿੰਦੇ ਸਾਡੇ ਘਰ ਵਿੱਚ ਇੰਨਾ ਹੋ ਗਿਆ ਸੀ ਕਿ ਇਹਨੂੰ ਕੁਝ ਕਹਿਣਾ ਹੀ ਨਹੀਂ, ਜ਼ਿੰਦਗੀ ਇਹ ਆਪਣੇ ਤਰੀਕੇ ਨਾਲ ਜੀਂਦਾ ਹੈ ਅਤੇ ਇਸ ਨੂੰ ਉਸੇ ਤਰੀਕੇ ਨਾਲ ਜੀਣ ਦੇਣਾ। ਮੰਮੀ ਡੈਡੀ ਨੇ ਵੀ ਉਹਨੂੰ ਕੁਝ ਨਹੀਂ ਕਹਿਣਾ, ਜੋ ਵੀ ਮੰਗਣਾ ਉਹੀ ਲੈ ਦੇਣਾ, ਜੋ ਵੀ ਉਹ ਕਰਨਾ ਚਾਹੁੰਦਾ ਸੀ ਨਾ, ਕਹਿੰਦੇ ਅਸੀਂ ਕਰਨ ਦਿੱਤਾ ਉਹਨੂੰ। ਕਹਿੰਦੇ ਫਿਰ ਉਸ ਤੋਂ ਬਾਅਦ ਕਹਿੰਦੇ ਕੋਈ ਘਰੇ ਸ਼ਰਾਰਤ ਵੀ ਕਰ ਦਿੰਦਾ, ਕਹਿੰਦੇ ਅਤੇ ਮੰਮੀ ਡੈਡੀ ਉਹਨੂੰ ਨਹੀਂ ਸੀ ਕੁਛ ਕਹਿੰਦੇ ਅਤੇ ਸਾਡੇ ਵੱਡਿਆਂ ਨੂੰ ਥੋੜ੍ਹਾ ਝਿੜਕ ਵੀ ਦਿੰਦੇ ਸੀਗੇ। ਵੀ ਇੰਨਾ ਜ਼ਿਆਦਾ ਪਿਆਰ ਦੁਲਾਰ ਨਾਲ ਵੀ ਅੱਖਾਂ ਦਾ ਤਾਰਾ ਬਣ ਗਿਆ ਸੀ, ਇੰਨਾ ਹੀ ਲਾਡਲਾ ਸੀ ਸਾਡਾ ਉਹ ਵੀਰ। ਕਹਿੰਦੇ ਬਾਅਦ ਵਿੱਚ ਕਹਿੰਦੇ 22 ਸਾਲ ਦਾ ਹੋ ਗਿਆ ਵੀਰ। ਚਲੋ ਉਹਦੀ ਦਵਾਈ ਛੁੱਟ ਗਈ, ਦੌਰਿਆਂ ਦਾ ਕੰਮ ਬਿਲਕੁਲ ਠੀਕ ਹੋ ਗਿਆ, ਵੀ ਹੁਣ ਉਹਨੂੰ ਕੋਈ ਬਿਮਾਰੀ ਨਾ ਰਹੀ ਬਾਬਾ ਜੀ ਦੀ ਕਿਰਪਾ ਨਾਲ। ਬਾਬਾ ਜੀ ਨੇ ਭਾਗ ਲਾਏ ਸੀ। ਚਲੋ ਕਹਿੰਦੇ ਮੇਰੇ ਵੱਡੇ ਵੀਰ ਦਾ ਵਿਆਹ ਸੀ। ਚਲੋ ਮੇਰੇ ਵੱਡੇ ਵੀਰ ਦਾ ਵਿਆਹ ਵੀ ਹੋ ਗਿਆ। ਕਹਿੰਦੇ ਥੋੜ੍ਹੇ ਕੁ ਚਿਰ ਬਾਅਦ ਅਸੀਂ ਛੋਟੇ ਵੀਰ ਦਾ ਵੀ ਵਿਆਹ ਕਰਤਾ ਸੀ। ਭੈਣ ਨੇ ਦੱਸਿਆ, ਕਹਿੰਦੇ ਦੋਨਾਂ ਦੇ ਵਿਆਹ ਹੋ ਗਏ। ਕਹਿੰਦੇ ਸਾਡੇ ਘਰ 'ਚ ਬਹੁਤ ਹੀ ਖੁਸ਼ੀਆਂ ਦਾ ਮਾਹੌਲ। ਭੈਣ ਕਹਿੰਦੇ ਕਿ ਮੈਂ ਵਿਆਹੀ ਸੀ, ਮੇਰੇ ਵੀਰ ਛੋਟੇ ਸੀ। ਕਹਿੰਦੇ ਚਲੋ ਦੋਨਾਂ ਵੀਰਾਂ ਦਾ ਵਿਆਹ ਹੋਇਆ, ਸਾਡਾ ਘਰ ਖੁਸ਼ੀਆਂ ਨਾਲ ਭਰ ਗਿਆ। ਕਹਿੰਦੇ ਵੱਡੇ ਵੀਰ ਦੇ ਮੁੰਡਾ ਹੋਇਆ, ਕਹਿੰਦੇ 2 ਕੁ ਸਾਲਾਂ ਬਾਅਦ ਛੋਟੇ ਦੇ ਵੀ ਮੁੰਡਾ ਹੋਇਆ। ਕਹਿੰਦਾ ਚਲੋ ਹੁਣ ਉਹਦੀ ਏਜ, ਮਤਲਬ ਮੇਰੇ ਛੋਟੇ ਵੀਰ ਦੀ ਏਜ 26 ਕੁ ਸਾਲ ਹੋ ਗਈ ਸੀ। ਹੁਣ ਕੋਈ ਦੌਰਿਆਂ ਦਾ ਵੀ ਕੋਈ ਟੈਨਸ਼ਨ ਨਹੀਂ ਸੀ ਅਤੇ ਨਾ ਹੀ ਕੁਛ ਸੀ। ਕਹਿੰਦੇ ਕਿ ਪਰਮਾਤਮਾ ਦੇ ਹੱਥ ਨਾ ਕਹਿੰਦੇ ਹਰ ਇੱਕ ਕਰਮ ਦੀ ਡੋਰੀ ਹੈ। ਜੇ ਅਸੀਂ ਚੰਗੇ ਕਰਮ ਕਰਦੇ ਹਾਂ ਤਾਂ ਚੰਗੇ, ਜੇ ਬੁਰੇ ਕੰਮ ਕਰਦੇ ਹਾਂ ਤਾਂ ਬੁਰੇ। ਦੇਖੋ, ਇਹ ਉਸ ਭੈਣ ਦੀ ਇੰਨੀ ਕੁ ਦੁਖਦਾਇਕ ਹੱਡ ਬੀਤੀ ਹੈ ਵੀ ਚਲੋ ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ ਨਾਲ ਪਰਮਾਤਮਾ ਤੂੰ ਇਹੋ ਜਿਹਾ ਕਿਉਂ ਕੀਤਾ। ਇਹ ਆਪਣੇ ਆਪਣੇ ਕਰਮ ਹੁੰਦੇ ਨੇ ਵੀ ਕੀ ਹੋਇਆ। ਖੁਸ਼ੀਆਂ ਬਹੁਤ, ਪੈਸਾ ਵੀ ਬਹੁਤ, ਸਭ ਕੁਛ ਸੀ। ਕਹਿੰਦੇ ਉਹ ਜਿਹੜਾ ਛੋਟਾ ਵੀਰ ਸੀ ਜਿਹਨੂੰ ਦੌਰੇ ਪੈਂਦੇ ਸੀ, ਉਹਦੇ ਦੁਬਾਰਾ ਫੇਰ ਇੱਕ ਬੇਟਾ ਹੋਇਆ। ਕਹਿੰਦੇ 2 ਸਾਲ ਦਾ ਇੱਕ ਬੇਟਾ ਹੋ ਗਿਆ ਸੀ ਅਤੇ ਇੱਕ ਬੇਟਾ 4 ਸਾਲਾਂ ਦਾ ਹੋ ਗਿਆ ਸੀ। ਕਹਿੰਦੇ ਬੇਟੇ ਦਾ ਨਾ ਤੀਸਰਾ ਜਨਮਦਿਨ ਆਉਣ ਦੂਸਰਾ ਜਨਮਦਿਨ ਜਦੋਂ ਮਨਾਇਆ ਨਾ ਬੇਟੇ ਦਾ, ਕਹਿੰਦੇ ਕਿ ਬਹੁਤ ਖੁਸ਼ ਸੀ ਵੀ ਚਲੋ ਮੈਂ ਆਪਣੇ ਬੇਟੇ ਦਾ ਜਨਮਦਿਨ ਮਨਾਇਆ, ਵੀ ਮੇਰੇ ਕੋਲ ਦੋ ਬੇਟੇ ਹੋ ਗਏ ਨੇ, ਖੁਸ਼ ਹੈ। ਸਭ ਤੋਂ ਛੋਟਾ ਸੀ ਪਰਿਵਾਰ 'ਚੋਂ, ਸਾਰੇ ਬਹੁਤ ਲਾਡ ਪਿਆਰ ਕਰਦੇ ਸੀ। ਵਿਆਹਿਆ ਗਿਆ, ਬੜੇ ਹੀ ਪਿਆਰ ਨਾਲ ਸਾਰਿਆਂ ਨੇ ਖੁਸ਼ ਰੱਖਣਾ। ਕਹਿੰਦੇ ਕਿ 6 ਮਹੀਨੇ ਹੋਏ ਅਤੇ ਮੇਰੇ ਵੀਰ ਦੀ ਡੈਥ ਹੋ ਗਈ। ਅਚਾਨਕ ਰਾਤ ਨੂੰ ਹਾਰਟ ਅਟੈਕ ਨਾਲ ਉਹਨਾਂ ਦੀ ਡੈਥ ਹੋ ਗਈ। ਕਹਿੰਦੇ ਘਰ 'ਚ ਦੁੱਖ ਨੁਮਾ ਮਾਹੌਲ, ਬਹੁਤ ਹੀ ਦੁੱਖ, ਬਿਪਤਾ, ਇੰਨੀ ਜ਼ਿਆਦਾ ਬਿਪਤਾ ਆਉਣੀ ਕਿ ਮਾਂ ਬਾਪ ਦਾ ਤਾਂ ਲੱਕ ਹੀ ਟੁੱਟ ਜਾਂਦਾ ਹੈ ਖਾਲਸਾ ਜੀ, ਕਿ ਇਹ ਕੀ ਹੋ ਗਿਆ। ਕਹਿੰਦੇ ਬੜਾ ਦੁਖੀ ਰਹਿਣ ਲੱਗ ਪਏ। ਉਹਦੀ ਪਤਨੀ ਵੀ ਘਰੇ ਹੀ ਸੀ। ਕਹਿੰਦੇ ਕਿ ਦੋ ਬੇਟੇ ਨੇ, ਹੁਣ ਕੀ ਕਰੀਏ, ਕੁੜੀ ਵੀ ਛੋਟੀ, ਇਹ ਉਹਦੀ ਕੁੜੀ ਦੀ ਵੀ ਉਮਰ ਇੰਨੀ ਨਹੀਂ ਸੀਗੀ। ਬਹੁਤ ਦੁੱਖ ਲੱਗਦਾ ਕਹਿੰਦੇ ਹੁਣ। ਕਹਿੰਦੇ ਕਿ ਪਰ ਕੀ ਕਰ ਸਕਦੇ ਹਾਂ, ਜੋ ਰੱਬ ਨੂੰ ਮਨਜ਼ੂਰ ਹੈ ਉਹੀ ਕੁਛ ਕਹਿੰਦੇ ਹੋ ਸਕਦਾ ਹੈ। ਹੁਣ ਅਸੀਂ ਕਹਿੰਦੇ ਕੀ ਕਰਨਾ ਸੀਗਾ ਵੀ ਵਹੁਟੀ ਦੀ ਉਮਰ ਵੀ ਬਹੁਤ। ਕਹਿੰਦੇ ਕਿ ਉਸ ਮਾਂ ਬਾਪ ਦਾ ਕੀ ਜੀਣਾ ਜਿਹਦਾ ਐਡਾ ਜਵਾਨ ਪੁੱਤਰ ਪੂਰਾ ਹੋ ਜਾਵੇ। ਦੁੱਖ ਤਾਂ ਬਹੁਤ ਆਉਂਦਾ ਸੀ ਕਹਿੰਦੇ, ਬਹੁਤ ਹੀ ਜ਼ਿਆਦਾ, ਪਰ ਹੁਣ ਕੀ ਕਰ ਸਕਦੇ ਸੀ। ਕਹਿੰਦੇ ਮਾਤਾ ਜੀ ਨੇ ਧੰਨ ਧੰਨ ਬਾਬਾ ਦੀਪ ਸਿੰਘ ਦਾ ਓਟ ਆਸਰਾ ਲਿਆ, ਪਰਮਾਤਮਾ ਅੱਗੇ ਹਜ਼ੂਰੀ ਕੀਤੀ ਕਿ ਪਰਮਾਤਮਾ ਜਿੰਨਾ ਵੀ ਜੀਵਨ ਹੈ ਨਾ, ਤੇਰੇ ਆਸਰੇ ਹੀ ਕੱਟਿਆ ਜਾਣਾ ਹੈ। ਜੇ ਤੂੰ ਖੁਸ਼ੀ ਨਾਲ ਲੰਘਾ ਦੇਵੇਂ ਤਾਂ ਵੀ ਪਰਮਾਤਮਾ ਤੇਰਾ ਸ਼ੁਕਰੀਆ, ਅਤੇ ਜੇ ਦੁੱਖ ਨਾਲ ਨਿਭਾ ਦੇਵੇਂ ਤਾਂ ਵੀ ਪਰਮਾਤਮਾ ਤੇਰਾ ਸ਼ੁਕਰੀਆ, ਕਿਉਂਕਿ ਪਰਮਾਤਮਾ ਦੀ ਮਰਜ਼ੀ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿਲਦਾ। ਪਤਾ ਨਹੀਂ ਚਲੋ ਕੀ ਲਿਖਿਆ ਸੀ ਕਿਸਮਤ ਵਿੱਚ। ਅਤੇ ਕਹਿੰਦੇ ਕਿ ਲੋਕ ਕਹਿੰਦੇ ਨੇ ਵੀ ਰੱਬ ਦੀ ਮਰਜ਼ੀ ਹੈ, ਚਾਹੇ ਕੱਚੀ ਵੱਢੇ ਚਾਹੇ ਪੱਕੀ, ਇਹ ਉਹਦੀ ਮਰਜ਼ੀ ਹੈ, ਉਹਦੀ ਮਰਜ਼ੀ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿਲਦਾ। ਇਹ ਤਾਂ ਚਲੋ ਅਸੀਂ ਵੀ ਜਾਣਦੇ ਹੀ ਹਾਂ ਖਾਲਸਾ ਜੀ। ਕਹਿੰਦੇ ਕਿ ਭੈਣ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ 'ਤੇ ਬਹੁਤ ਵਿਸ਼ਵਾਸ ਕਰਦੇ। ਕਹਿੰਦੇ ਜੇ ਬੱਚਿਆਂ 'ਤੇ ਛੋਟਾ ਮੋਟਾ ਕਸ਼ਟ ਵੀ ਆਉਂਦਾ ਨਾ, ਤਾਂ ਉਹ ਬਾਬਾ ਦੀਪ ਸਿੰਘ ਅੱਗੇ ਅਰਜ਼ੋਈ ਬੇਨਤੀ ਕਰਦੇ ਕਿ ਪਰਮਾਤਮਾ ਤੂੰ ਹੀ ਰਾਖਾ ਸਭਨਾ ਥਾਈਂ ਏ ਮੇਰਾ। ਕਹਿੰਦੇ ਕਿ ਘਟ ਘਟ ਕੀ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਚੀਟੀ ਤੇ ਕੁੰਚਲ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟੀ ਕਰ ਫੂਲਾ। ਸੰਤਨ ਸੁਖ ਪਾਏ ਤੇ ਸੁਖੀ, ਦੁੱਖ ਪਾਏ ਤੇ ਦੁਖੀ। ਕਿ ਜਿੱਦਾਂ ਜੇ ਰੱਬ ਨੇ ਚਾਹਿਆ ਹੈ ਨਾ ਸਾਡੀ ਜ਼ਿੰਦਗੀ 'ਚ, ਤਾਂ ਖੁਸ਼ੀ ਫੇਰ ਦੁਬਾਰਾ ਆਏਗੀ। ਚਲੋ ਜੇ ਪਰਮਾਤਮਾ ਨੇ ਪੁੱਤ ਖੋਤਾ ਹੈ ਤਾਂ ਉਹਦੇ ਦੋ ਛੋਟੇ ਛੋਟੇ ਬੇਟੇ ਵੀ ਮਾਤਾ ਜੀ ਕੋਲ ਹਨ ਕਿ ਉਹਨਾਂ ਦਾ ਦਿਲ ਲਾਈ ਰੱਖਣ ਦੀ। ਪਰ ਕਹਿੰਦੇ ਨੇ ਕਈ ਵੇਲੇ ਜ਼ਿੰਦਗੀ ਇਹੋ ਜਿਹੀ ਜਗ੍ਹਾ 'ਤੇ ਲਿਆ ਕੇ ਖੜ੍ਹਾ ਕਰ ਦਿੰਦੀ ਹੈ, ਨਾ ਅੱਗੇ ਨੂੰ ਕੋਈ ਰਾਹ ਦਿਖਦਾ ਹੈ ਨਾ ਪਿੱਛੇ ਨੂੰ। ਵੀ ਜ਼ਿੰਦਗੀ ਚਾਹੇ ਹਸੀ ਨਾਲ ਗੁਜ਼ਾਰੋ, ਚਾਹੇ ਜਿੱਦਾਂ ਮਰਜ਼ੀ, ਪਰ ਜ਼ਿੰਦਗੀ ਹੈ ਨਾ, ਜਦੋਂ ਇਹੋ ਜਿਹੇ ਮੌਕੇ 'ਤੇ ਆ ਕੇ ਸਾਥ ਛੱਡ ਦੇਵੇ ਨਾ ਬੰਦਾ, ਫਿਰ ਬਹੁਤ ਦੁੱਖ ਹੁੰਦਾ ਹੈ। ਚਾਹੇ ਕੋਈ ਆਪਣਾ ਸਕਾ ਭੈਣ ਭਰਾ ਹੀ ਕਿਉਂ ਨਾ ਹੋਵੇ, ਬਹੁਤ ਦੁੱਖ ਲੱਗਦਾ ਹੈ। ਖਾਲਸਾ ਜੀ, ਜਦੋਂ ਕੋਈ ਆਪਣਾ ਦੁਨੀਆ ਤੋਂ ਚਲਾ ਜਾਵੇ ਨਾ, ਤਾਂ ਦੁੱਖ ਬਹੁਤ ਲੱਗਦਾ ਹੈ। ਕਹਿੰਦੇ ਭੈਣ ਜਿਹੜੀ ਸੀ ਵੀਰ ਦੀ, ਉਹ ਵੀ ਬਹੁਤ ਹੀ ਦੁਖੀ ਸੀ। ਚਲੋ ਨਾ ਜੀਂਦਿਆਂ 'ਚ ਨਾ ਮੋਇਆਂ 'ਚ, ਜੇ ਕਿਸੇ ਦੇ ਵੀਰ ਨੂੰ ਵੇਖਣਾ ਤਾਂ ਕਲੇਜਾ ਪਾਟਣਾ ਵੀ ਹਾਏ ਪਰਮਾਤਮਾ, ਮੇਰਾ ਵੀ ਭਰਾ ਐਡਾ ਕੁ ਸੀ, ਇੱਦਾਂ ਹੀ ਸੀ ਉਹਦੀ ਜ਼ਿੰਦਗੀ ਵਿੱਚ, ਵੀ ਇਹ ਕੀ ਕਰਤਾ ਪਰਮਾਤਮਾ। ਚਲੋ ਅਸੀਂ ਦੋਸ਼ ਨਹੀਂ ਦਿੰਦੇ ਕਿ ਪਰਮਾਤਮਾ ਤੂੰ ਜੋ ਕੀਤਾ ਉਹ ਬੁਰਾ ਕੀਤਾ। ਚਲੋ ਠੀਕ ਹੈ, ਪਰਮਾਤਮਾ ਨੇ ਉਹਨਾਂ ਦੇ ਲਈ ਅੱਗੇ ਬਹੁਤ ਕੁਛ ਸੋਚਿਆ ਹੋਵੇਗਾ। ਅਤੇ ਕਹਿੰਦੇ ਕਿ ਹੁਣ ਤਾਂ ਬਸ ਪਰਮਾਤਮਾ ਦੇ ਹੱਥ ਡੋਰੀ ਹੈ। ਉਹ ਭੈਣ ਕਹਿੰਦੇ ਕਿ ਅਸੀਂ ਬਹੁਤ ਦੁਖੀ ਵੀ ਬੱਚੇ ਤੰਗ ਕਰਨੇ, ਕਿਸੇ ਵੀ ਤਰ੍ਹਾਂ ਕਹਿੰਦੇ ਖੁਸ਼ੀ ਨਹੀਂ ਸੀ ਆ ਰਹੀ ਜ਼ਿੰਦਗੀ ਵਿੱਚ। ਕਹਿੰਦੇ ਹੁਣ ਨਾ ਮੈਂ ਬਾਬਾ ਦੀਪ ਸਿੰਘ ਦਾ ਓਟ ਆਸਰਾ ਲਿਆ ਹੈ। ਜਿੱਦਣ ਤੋਂ ਮੈਂ ਬਾਬਾ ਦੀਪ ਸਿੰਘ ਜੀ ਦੀ ਜੋਤ ਜਗਾਉਣੀ ਸ਼ੁਰੂ ਕੀਤੀ ਹੈ, ਚਲੋ ਮੇਰਾ ਮਰਿਆ ਹੋਇਆ ਭਰਾ ਤਾਂ ਵਾਪਸ ਨਹੀਂ ਆ ਸਕਦਾ ਨਾ, ਪਰ ਜਿਹੜੇ ਹਨ ਨਾ, ਉਹਨਾਂ ਦੀ ਤੰਦਰੁਸਤੀ ਲਈ ਮੈਂ ਬਾਬਾ ਜੀ ਕੋਲ ਬਹੁਤ ਦੁਆ ਕਰਦੀ ਹਾਂ ਵੀ ਪਰਮਾਤਮਾ ਉਹਦੇ ਬੱਚਿਆਂ ਦਾ ਧਿਆਨ ਤੂੰ ਹੀ ਰੱਖਣਾ ਹੈ। ਉਹਨਾਂ ਦਾ ਆਪਣਾ ਪਿਤਾ ਤਾਂ ਤੂੰ ਖੋਹ ਲਿਆ ਹੈ, ਪਰ ਤੂੰ ਜਗਤ ਪਿਤਾ ਹੈ ਨਾ, ਤੂੰ ਉਹਨਾਂ ਦਾ ਜਗਤ ਪਿਤਾ ਬਣ ਕੇ ਰਾਖੀ ਕਰਨੀ ਹੈ ਪਰਮਾਤਮਾ, ਉਹਨਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ ਹੈ। ਜਦੋਂ ਕਹਿੰਦੇ ਵਾਹਿਗੁਰੂ ਅੱਗੇ ਇਹ ਅਰਦਾਸ ਕਰੋ ਨਾ ਕਿ ਵਾਹਿਗੁਰੂ ਤੂੰ ਜਗਤ ਪਿਤਾ ਹੈ, ਤੂੰ ਸਭ ਦਾ ਪਿਤਾ ਹੈ, ਤੂੰ ਸਭ ਦੀ ਸੁਣਦਾ ਹੈ ਮੇਰੇ ਸਤਿਗੁਰੂ, ਮੇਰੀ ਵੀ ਸੁਣ, ਮੇਰੀ ਨਿਮਾਣੀ ਦੀ ਵੀ ਸੁਣ। ਅਤੇ ਵਾਹਿਗੁਰੂ ਬਹੁਤ ਖੁਸ਼ ਹੁੰਦੇ ਨੇ ਜਦੋਂ ਅਸੀਂ ਕਹੀਏ ਨਾ ਕਿ ਵਾਹਿਗੁਰੂ ਤੇਰੇ ਓਟ ਆਸਰੇ, ਤੇਰੇ ਵਾਸਤੇ ਸਾਰਾ ਪਰਿਵਾਰ ਛੱਡਿਆ ਹੈ ਮੈਂ, ਵਾਹਿਗੁਰੂ ਤੂੰ ਮੇਰੇ ਪਰਿਵਾਰ ਦੀ ਰਾਖੀ ਕਰੀਂ, ਤੂੰ ਮੇਰੇ ਪਰਿਵਾਰ ਦੀ ਰਕਸ਼ਾ ਕਰੀਂ ਪਰਮਾਤਮਾ। ਜਦੋਂ ਤੁਸੀਂ ਆਪਣਾ ਸਹਾਰਾ ਬਾਬਾ ਦੀਪ ਸਿੰਘ ਨੂੰ ਮੰਨਦੇ ਹੋ ਨਾ, ਤਾਂ ਬਾਬਾ ਦੀਪ ਸਿੰਘ ਜੀ ਸਾਕਸ਼ਾਤ ਤੁਹਾਡੇ ਪਰਿਵਾਰ ਦੀ ਰਕਸ਼ਾ ਕਰਨ ਲਈ ਆਉਂਦੇ ਨੇ। ਉਹ ਤੁਹਾਡੇ ਪਰਿਵਾਰ 'ਤੇ ਮਿਹਰ ਭਰਿਆ ਹੱਥ ਰੱਖਦੇ ਨੇ ਤਾਂ ਕਿ ਤੁਹਾਡਾ ਵਿਸ਼ਵਾਸ ਡੋਲੇ ਨਾ। ਇਹ ਮੇਰੀ ਅੱਖੀਂ ਦੇਖੀ ਹੋਈ ਘਟਨਾ ਹੈ। ਚਲੋ ਉਹ ਭੈਣ ਦਾ ਪਤੀ ਤਾਂ ਇੱਦਾਂ ਹੋ ਗਿਆ, ਪੂਰਾ ਹੋ ਗਿਆ, ਪਰ ਕਹਿੰਦੇ ਕਿ ਚਲੋ ਅੱਗੇ ਜੋ ਲਾਈਫ 'ਚ ਆਉਂਦੀ ਹੈ ਨਾ, ਕਹਿੰਦੇ ਛੋਟੀ ਮੋਟੀ ਮੈਨੂੰ ਪ੍ਰੋਬਲਮ ਆ ਜਾਂਦੀ ਹੈ ਨਾ, ਤਾਂ ਮੈਂ ਸ਼ਹੀਦਾਂ ਦੀ ਜੋਤ ਜਗਾਉਂਦੀ ਹਾਂ, ਬਾਬਾ ਦੀਪ ਸਿੰਘ ਜੀ ਦਾ ਓਟ ਆਸਰਾ ਲੈਂਦੀ ਹਾਂ, ਤਾਂ ਮੈਨੂੰ ਪਤਾ ਵੀ ਨਹੀਂ ਲੱਗਦਾ ਮੇਰੇ ਦੁੱਖ ਕਿਵੇਂ ਸੁੱਖਾਂ 'ਚ ਤਬਦੀਲ ਹੋ ਜਾਂਦੇ ਨੇ। ਕਹਿੰਦੇ ਬਹੁਤ ਘਟਨਾਵਾਂ ਜ਼ਿੰਦਗੀ 'ਚ ਘਟਦੀਆਂ ਨੇ ਮੇਰੀ ਵੀ, ਕਦੇ ਕੁਛ ਹੋ ਜਾਂਦਾ ਹੈ, ਕਦੇ ਕੁਛ ਹੋ ਜਾਂਦਾ ਹੈ। ਕਹਿੰਦੇ ਪਰ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਨਾ ਵਾਲ ਵੀ ਕਿਸੇ ਦਾ ਵਿੰਗਾ ਨਹੀਂ ਹੁੰਦਾ, ਪਰਮਾਤਮਾ ਅੰਗ ਸੰਗ ਸਹਾਈ ਹੁੰਦੇ ਨੇ।
ਖਾਲਸਾ ਜੀ, ਜਦੋਂ ਅਸੀਂ ਆਪਣੇ ਦੁਖੀ ਹਿਰਦੇ ਨਾਲ ਪਰਮਾਤਮਾ ਨੂੰ ਯਾਦ ਕਰਦੇ ਨਾ ਵੀ ਪਰਮਾਤਮਾ ਤੇਰੇ ਹੱਥ ਡੋਰੀ ਹੈ ਸਾਡੀ, ਵੀ ਮੈਂ ਤਾਂ ਫੜਾਤੀ ਹੁਣ ਆਪਣੀ ਡੋਰੀ, ਹੁਣ ਪ੍ਰਭੂ ਤੂੰ ਹੀ ਰਕਸ਼ਾ ਕਰਨੀ ਹੈ, ਤੁਸੀਂ ਹੀ ਸਾਨੂੰ ਬਚਾਉਣਾ ਹੈ ਅਤੇ ਸਾਨੂੰ ਸਹੀ ਰਾਸਤੇ 'ਤੇ ਲਾਉਣਾ ਹੈ। ਇਹ ਭੈਣ ਨੇ ਆਪਣੀ ਹੱਡ ਬੀਤੀ, ਦੁੱਖ ਭਰੀ ਹੱਡ ਬੀਤੀ ਬਿਆਨ ਕੀਤੀ ਹੈ। ਕਹਿੰਦੇ ਕਿ ਮੇਰਾ ਜਿਹੜਾ ਦੂਜਾ ਭਰਾ ਸੀ ਨਾ, ਉਹ ਬਿਲਕੁਲ ਟੁੱਟ ਚੁੱਕਿਆ ਸੀ ਵੀ ਜਦੋਂ ਉਹਦੇ ਭਰਾ ਦੀ ਡੈਥ ਹੋਈ, ਉਹ ਵੀ ਬਹੁਤ ਹੀ ਦੁਖੀ ਅਤੇ ਬਹੁਤ ਹੀ ਸੁਸਤ ਰਹਿਣਾ ਸ਼ੁਰੂ ਹੋ ਗਿਆ, ਵੀ ਜ਼ਿੰਦਗੀ 'ਚ ਹੁਣ ਕੋਈ ਖੁਸ਼ੀ ਹੀ ਨਹੀਂ ਰਹੀ, ਐਵੇਂ ਲੱਗਦਾ ਸੀ ਵੀ ਬਸ ਉਹਦੇ ਨਾਲ ਹੀ ਸਭ ਕੁਝ ਖਤਮ ਹੋ ਗਿਆ ਹੈ। ਪਰ ਦੇਖੋ, ਜਦ ਅਸੀਂ ਕਿਸੇ ਦੇ ਮਰਨ ਨਾਲ ਖਾਣਾ ਪੀਣਾ ਨਹੀਂ ਛੱਡਦੇ ਹੈਗੇ, ਵਿਆਹਾਂ 'ਤੇ ਜਾਣਾ ਨਹੀਂ ਛੱਡਦੇ ਹੈਗੇ, ਅਤੇ ਫਿਰ ਰੱਬ ਦੇ ਨਾਮ ਲੈਣ 'ਚ ਕੰਜੂਸੀ ਨਹੀਂ ਕਰਨੀ ਚਾਹੀਦੀ ਕਿ ਪਰਮਾਤਮਾ ਉਹ ਜੀਅ ਤੂੰ ਸਾਡੇ ਕੋਲ ਖੋਹਿਆ ਹੈ, ਬਾਕੀਆਂ ਦੀ ਤੰਦਰੁਸਤੀ ਰੱਖੀਂ, ਤੇਰੀ ਮਰਜ਼ੀ ਹੈ ਪਰਮਾਤਮਾ, ਜਿਹੋ ਜਿਹੇ ਅਸੀਂ ਹਾਂ ਭੋਲੇ ਭਾਲੇ, ਇਹੋ ਜਿਹੇ ਬਣਾ ਕੇ ਰੱਖੀਂ, ਤੇਰੇ ਹੀ ਦੁਆਰੇ ਬੈਠੇ ਹਾਂ, ਤੂੰ ਹੀ ਸਾਡੀ ਰਕਸ਼ਾ ਕਰਨੀ ਹੈ। ਖਾਲਸਾ ਜੀ, ਜਦੋਂ ਆਪਾਂ ਇਸ ਜਿਹੀਆਂ ਦੁਆਵਾਂ ਕਰਦੇ ਹਾਂ ਨਾ, ਤੇ ਰੱਬ ਖੁਦ ਸੁਣਦੇ ਨੇ। ਚਲੋ ਠੀਕ ਹੈ, ਉਸ ਭੈਣ ਦਾ ਪਤੀ ਇੱਦਾਂ ਗੁਜ਼ਰ ਗਿਆ ਹੈ, ਪਰ ਫਿਰ ਵੀ ਦੇਖੋ ਵਿਸ਼ਵਾਸ ਉਸ ਭੈਣ ਦਾ। ਕਹਿੰਦੇ ਕਿ ਵਾਹਿਗੁਰੂ ਜੇ ਇੰਨੀ ਕਰਾਰੀ ਸੱਟ ਲਾਈ ਹੈ ਨਾ, ਤੇ ਇਹਨੂੰ ਮੈਨੂੰ ਇਹਦੇ ਵਿੱਚ ਵਿਚਰਨ ਦੀ ਵੀ ਹਿੰਮਤ ਤੂੰ ਹੀ ਦੇਣੀ ਹੈ। ਖਾਲਸਾ ਜੀ, ਵਾਹਿਗੁਰੂ ਆਪੇ ਹੀ ਸਭ ਨੂੰ ਸਬਰ ਤੇ ਸਿਦਕ ਬਖਸ਼ਦਾ ਹੈ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਸੱਚੇ ਪਾਤਸ਼ਾਹ ਸਭ 'ਤੇ ਕਿਰਪਾ ਕਰਨ, ਮਿਹਰ ਭਰਿਆ ਹੱਥ ਰੱਖਣ। ਖਾਲਸਾ ਜੀ, ਸਭ ਦੇ ਬੱਚਿਆਂ ਨੂੰ ਤੰਦਰੁਸਤੀ ਦੇਣ, ਸਭ ਦੇ ਘਰਾਂ 'ਚ ਬਰਕਤਾਂ ਪਾਉਣ। ਸਰਬੱਤ ਦਾ ਭਲਾ ਮੰਗੀਏ। Waheguru ਜੀ ਦਾ ਖਾਲਸਾ, Waheguru ਜੀ ਦੀ ਫਤਿਹ।